ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Rishte he Rishte Bathinda ਚੈਨਲ ਨੂੰ ਕਰੋ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸਾਡੇ ਕੋਲ ਅੱਜ ਦਾ ਰਿਸ਼ਤਾ ਜ਼ਿਲ੍ਹਾ ਮਲੋਟ ਤੋਂ ਆ, ਕਾਸਟ ਹੈ ਜੱਟ ਸਿੱਖ, ਲੜਕੇ ਦਾ ਰਿਸ਼ਤਾ ਹੈ ਜੀ। ਲੜਕੇ ਦੀ ਡੇਟ ਆਫ ਬਰਥ ਉੱਨੀ ਸੌ ਅੱਸੀ ਹੈ ਜੀ। ਇਹਨਾਂ ਦੀ ਵਾਈਫ ਦੀ ਡੈਥ ਹੋਈ ਵੀ ਆ ਤੇ ਇਹਨਾਂ ਦੇ ਦੋ ਬੱਚੇ ਨੇ, ਦੋਨੋਂ ਬੱਚੇ ਕੈਨੇਡਾ ਗਏ ਹੋਏ ਨੇ। ਇਹ ਸਤਾਈ ਕਿੱਲਿਆਂ 'ਚ ਦੋ ਭਰਾ ਨੇ ਜੀ। ਇਹਨਾਂ ਦਾ ਇੱਕ ਭਰਾ ਸਤਾਰਾਂ ਸਾਲਾਂ ਤੋਂ ਇਟਲੀ ਵਿੱਚ ਆ, ਉਹ ਆਪਣੇ ਪੂਰੇ ਪਰਿਵਾਰ ਸਮੇਤ ਇਟਲੀ ਰਹਿ ਰਿਹਾ ਜੀ। ਤੇ ਇਹਨਾਂ ਦੀ ਇੱਕ ਸਿਸਟਰ ਹੈ ਜੋ ਚੰਡੀਗੜ੍ਹ ਵਿਆਹੇ ਹੋਏ ਨੇ। ਲੜਕਾ ਆਪਣੇ ਮਾਂ ਪਿਓ ਦੇ ਨਾਲ ਰਹਿੰਦਾ ਜੀ। ਇਹਨਾਂ ਨੂੰ ਆਪਣੀ ਹੀ ਕਾਸਟ 'ਚੋਂ ਲੜਕੀ ਚਾਹੀਦੀ ਆ ਜੋ ਇਹਨਾਂ ਦੇ ਘਰ ਪਰਿਵਾਰ ਦੀ ਦੇਖਭਾਲ ਕਰ ਸਕੇ। ਜੇ ਤੁਹਾਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਇਸ ਰਿਸ਼ਤੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।